ਮਿਨੋਰਟੀ ਹੈਗੀ। ਸੋ ਜਿੱਥੇ ਮਿਨੋਰਟੀਆਂ ਤੇ ਹਮਲੇ ਹੋ ਰਹੇ, ਉਹ ਵੀ ਇਸ ਦੇਸ਼ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ ਕਹਿਣ ਕਿ ਮਿਨੋਰਟੀ ਤੇ ਹਮਲੇ ਹੋ ਰਹੇ। ਤੀਸਰੀ ਗੱਲ ਆ ਗਈ ਕਿ ਸਟੇਟਾਂ ਦੇ ਹੱਕ, ਪੰਜਾਬ ਪੰਜਾਬੀਆਂ ਦੇ ਹੱਕ, ਕਿਉਂਕਿ ਇਸ ਸੂਬੇ 'ਚ ਅਸੀਂ ਰਹਿੰਦੇ ਹਾਂ ਮਿਨੋਰਟੀ, ਧਰਮ ਵੀ ਸਾਡਾ ਜ਼ਿਆਦਾ ਇਸ ਸੂਬੇ 'ਚ, ਮੈਜੋਰਟੀ ਅਸੀਂ ਇੱਥੇ ਰਹਿੰਦੇ ਹਾਂ, ਤਾਂ ਜਿਹੜੇ ਸਾਡੇ ਹੱਕ ਹੈ ਉਹ ਹੱਕ ਵੀ ਸਾਡੇ ਫੈਡਰਲ ਸਿਸਟਮ ਦੇਸ਼ ਦਾ ਖਤਮ ਕੀਤਾ ਜਾ ਰਿਹਾ। ਸਾਡੀਆਂ ਫਾਈਨਾਂਸ਼ੀਅਲ ਪਾਵਰ ਸਾਰੀਆਂ ਖਤਮ ਕਰਤੀਆਂ। ਸਾਡੇ ਆ ਸੂਬੇ ਬਣੇ ਨੇ, ਹਰ ਕਿਸੇ ਸੂਬੇ ਦੀ ਰਾਜਧਾਨੀ ਹੈਗੀ ਹੈ। ਸਾਡੇ ਅੱਜ ਤੱਕ ਪੰਜਾਬੀ ਬੋਲਦੇ ਇਲਾਕੇ ਯੂਟੀ ਅੱਜ ਤੱਕ ਦੇ ਲਈ ਬੈਠੇ ਸਾਡੇ ਨੇੜੇ ਲੱਗੇ ਤੇ ਇੱਕੋ ਰਿਸੋਰਸ ਸੀ ਪਾਣੀ ਸਾਡਾ, ਉਹ ਵੀ ਖੋਹ ਲਿਆ, ਰਹਿੰਦਾ ਖੂੰਹਦਾ ਉਹਦਾ ਚੀਫ ਇੰਜੀਨੀਅਰ ਵੀ ਆਪਦਾ ਦਿੱਲੀ ਤੋਂ ਲਿਆ ਕੇ ਲਾਤਾ। ਸਾਡਾ ਵਪਾਰ ਬੰਦ ਹੈ ਪਾਕਿਸਤਾਨ ਨਾਲ, ਇੱਧਰ ਤਿੰਨ ਸੂਬਿਆਂ ਨੂੰ ਵਪਾਰ ਜਿਹੜਾ ਹੈਗਾ 12% ਦਾ। ਇੱਕੋ ਇੱਕ ਤਾਂ ਜੇ ਅਸੀਂ ਗਿਣੀਏ ਘੱਟੋ ਘੱਟ 10 ਮਸਲੇ ਨੇ ਆ, ਬੰਦੀ ਸਿੱਖ ਹੈ, ਇਹ ਧਰਮ ਦੀਆਂ, ਇਹ ਸਾਰੀ ਅਸੀਂ ਕੋਈ ਗੱਲ ਅਸੀਂ ਵਿਧਾਨ ਦੇ ਉਲਟ ਨਹੀਂ ਕਹਿੰਦੇ। ਅਸੀਂ ਵਿਧਾਨ ਦੇ ਕਿਸੇ ਗੱਲ ਸਾਡੇ ਨਾਲ ਬਹਿਸ ਕਰ ਲਓ, ਕੋਈ ਸਾਡੇ ਸਵਾਲ ਕਰ ਲਏ, ਅਸੀਂ ਦਲੀਲ ਦੇ ਨਾਲ ਗੱਲ ਕਰਦੇ ਹਾਂ, ਵਿਧਾਨ ਦੇ ਅੰਦਰ ਗੱਲ ਕਰਦੇ ਹਾਂ। ਔਰ ਸਾਡਾ ਜੋ ਸਿੱਖ ਧਰਮ ਹੈ, ਗੁਰੂ ਨਾਨਕ ਦੇਵ ਜੀ ਦਾ ਜੋ ਫਲਸਫਾ ਹੈ, ਅਸੀਂ ਉਸ ਫਲਸਫੇ ਤੇ ਚੱਲਦੇ ਹਾਂ ਕਿ ਸਭੇ ਸਾਂਝੀ ਬਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਲੇਕਿਨ ਇਸ ਦੇ ਬਾਵਜੂਦ ਜਦੋਂ ਸਾਡੇ ਤੇ ਹਮਲੇ ਹੁੰਦੇ ਨੇ ਤਾਂ ਉਹ ਹਮਲਿਆਂ 'ਚ ਕੀ ਅਸੀਂ ਇਕੱਲੇ ਵੋਟਾਂ ਦੀ ਰਾਜਨੀਤੀ ਕਰੀਏ? ਕੀ ਅਸੀਂ ਚਾਰ ਸੀਟਾਂ ਸਮਝੌਤਾ ਕਰ ਲੈਂਦੇ ਹਾਂ, ਅਸੀਂ ਜਿੱਤ ਜਾਂਦੇ ਹਾਂ ਚਾਰ ਪੰਜ ਛੇ, ਤਿੰਨ ਚਾਰ ਦੂਸਰੀ ਪਾਰਟੀ ਜਿੱਤ ਜਾਂਦੀ ਹੈ, ਉਹਦਾ ਤਾਂ ਕੋਈ ਤਅੱਲਕ ਨਹੀਂ, ਅਸੀਂ ਜਿੱਤ ਜਾਂਦੇ ਹਾਂ ਮੰਨ ਲਓ ਪੰਜ ਛੇ। ਕੀ ਪੰਜ ਛੇ ਜਿੱਤ ਕੇ ਜੇ ਸਾਡੀ ਕਿਸਾਨੀ ਵੀ ਰੋਈ ਜਾਂਦੀ ਹੈ, ਸਾਡਾ ਕਿਸਾਨ ਵੀ ਦੁਖੀ ਹੈ, ਸਾਡੇ ਬਾਕੀ ਜਿੰਨੇ ਮਸਲੇ ਮੈਂ ਪਹਿਲਾਂ ਗਿਣੇ ਉਹ ਵੀ ਸਾਰੇ ਕਾਇਮ ਪਏ ਨੇ। ਕੀ ਅਗਰ 6 ਮਹੀਨਿਆਂ ਬਾਅਦ ਉਹ 6 ਬੰਦੇ ਜਾਂ 5 ਬੰਦੇ, ਜਿਵੇਂ ਦੂਜੀਆਂ ਪਾਰਟੀਆਂ ਹੁੰਦਾ ਕਦੇ ਟੁੱਟ ਗਈ ਕਦੇ ਬਣ ਗਈ, ਜਿਵੇਂ ਪਹਿਲਾਂ ਸਾਡਾ ਇਹਨਾਂ ਇਸ਼ੂਆਂ ਤੇ ਟੁੱਟਿਆ ਤੇ ਫਿਰ ਟੁੱਟ ਗਈ, ਤੇ ਫਿਰ ਲੋਕਾਂ 'ਚ ਅਸੀਂ ਕੀ ਲੈ ਕੇ ਜਾਂਦੇ? ਇਹ ਜਦੋਂ ਮੁੱਦੇ ਅਸੀਂ ਵਿਚਾਰੇ ਤਾਂ 12 14 ਬੰਦੇ ਸੀ, ਅੱਜ ਦੇ ਬੰਦੇ ਸਾਰੇ ਵਿੱਚ ਸੀ ਤੇ ਉਹ ਬੰਦੇ ਕਹੇ ਕਿ ਠੀਕ ਹੈ, ਯੂਨੈਨਿਮਸਲੀ ਫੈਸਲਾ ਠੀਕ ਹੈ, ਫੈਸਲਾ ਹੋ ਗਿਆ, ਸਮਝੌਤਾ ਅਸੀਂ ਨਹੀਂ ਕੀਤਾ। ਅਸੀਂ ਅੱਜ ਵੀ ਆਪਦੇ ਸਟੈਂਡ ਤੇ ਖੜੇ ਹਾਂ। ਲੇਕਿਨ ਕੁਝ ਬੰਦੇ ਬਿਆਨ ਦਿੱਤੇ ਚੋਣਾਂ ਤੋਂ ਪਹਿਲਾਂ, ਜਦੋਂ ਤੁਸੀਂ ਪ੍ਰੈਸ ਵਾਲੇ ਪੁੱਛਦੇ ਸੀ ਕੀ ਕਰੋਗੇ, ਤਾਂ ਮੇਰਾ ਜਵਾਬ ਹੁੰਦਾ ਸੀ, ਮੈਂ ਦਿੱਲੀ ਵੀ ਜਵਾਬ ਦੇ ਕੇ ਆਇਆ, ਇੱਥੇ ਵੀ ਜਵਾਬ ਦਿੰਦਾ ਸੀ ਕਿ ਅਸੀਂ ਇੰਡੀਪੈਂਡੈਂਟਲੀ ਆਪਣੇ ਇਸ਼ੂ ਤੇ ਫਾਈਟ ਕਰਾਂਗੇ। ਸਾਡਾ ਕੋਈ ਨਾ ਵਿਰੋਧੀ ਨਾ ਸਾਡਾ ਕੋਈ ਮਿੱਤਰ, ਸਾਨੂੰ ਤਾਂ ਦੋਨਾਂ ਉਹਨਾਂ ਨੇ 70 ਸਾਲ ਧੱਕੇ ਕਰਕੇ ਇਸ਼ੂ ਪੈਦਾ ਕੀਤੇ ਨੇ ਕਾਂਗਰਸ ਨੇ, ਵੱਡੇ ਵੱਡੇ ਬਲੂ ਸਟਾਰ ਤੱਕ, ਇਹ ਉਸ ਤੋਂ ਅੱਗੇ ਲੰਘੀ ਜਾਂਦੇ ਨੇਗੇ। ਇਸ ਕਰਕੇ ਸਾਡਾ ਕੋਈ ਮਿੱਤਰ ਨਹੀਂ ਰਹਿ ਗਿਆ ਇਸ ਦੇਸ਼। ਸਾਡਾ ਮਿੱਤਰ ਉਹ ਹੈ ਜਿਹੜੇ ਸਾਡੇ ਇਸ਼ੂ ਤੇ ਸਾਡੇ ਹੱਕ 'ਚ ਖੜੇਗਾ। ਨੰਬਰ 1, ਜੇ ਨਹੀਂ ਖੜੇਗਾ ਅਸੀਂ ਥਰਡ ਥਾਂ ਤੇ ਖੜਾਂਗੇ। ਅੱਜ ਹਿੰਦੁਸਤਾਨ 'ਚ ਕਿਸੇ ਵੇਲੇ ਅਸੀਂ ਇਕੱਲੇ ਲੜਦੇ ਸੀ, ਸਾਡੇ ਤੇ ਹਮਲੇ ਹੋਏ, ਉਹ ਹਮਲੇ ਹੋਏ ਦੁਨੀਆ 'ਚ ਕਦੇ ਕਿਸੇ ਆਜ਼ਾਦ ਦੇਸ਼ ਹੋਏ ਹੀ ਨਹੀਂ ਕਿ ਸਾਡੇ ਧਰਮ ਤੇ ਵੀ ਹਮਲੇ, ਕੌਮ ਤੇ ਵੀ, ਸਿੱਖੀ ਤੇ ਹਮਲੇ। ਜਿੱਥੇ ਦੀਂਹ ਗਿਆ ਪੰਜਾਬੀ ਬੋਲਦਾ ਬੰਦਾ ਦੀਂਹ ਗਿਆ, ਜੇ ਪੰਕਜ ਉੱਥੇ ਬੋਲੀ ਜਾਂਦਾ ਪੰਜਾਬੀ ਤੇ ਪੰਕਜ ਤੇ ਵੀ ਹਮਲਾ ਹੋ ਗਿਆ। ਦੇਖਿਆ ਤੁਸੀਂ ਉਸ ਵੇਲੇ ਕੀ ਹਾਲਾਤ ਹੋਏ, ਤੁਸੀਂ ਤਾਂ ਬੱਚੇ ਸੀ, ਉਹ ਸ਼ਾਇਦ ਤੁਹਾਡੀ ਗੱਲਾਂ ਯਾਦ ਨਾ ਹੋਣ। ਇਸ ਕਰਕੇ ਇਹਨਾਂ ਹਾਲਾਤਾਂ 'ਚ ਕੀ ਅਸੀਂ ਫਿਰ ਉਹ ਮੰਨ ਲਈਏ ਅਸੀਂ ਉਹਨਾਂ ਲੋਕਾਂ ਦੀ ਗੱਲ ਜਿਹੜੇ ਇੱਧਰ ਇਹ ਸੋਚਦੇ ਨੇ? ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਸਾਰੀ ਜਿੰਨਾ ਮਸਲਾ ਪੈਦਾ ਹੋਇਆ ਇੱਥੋਂ ਪੈਦਾ ਹੋਇਆ। ਇਸ ਕਰਕੇ ਅੱਜ ਵੀ ਅਸੀਂ ਕਹਿੰਦੇ ਹਾਂ, ਅਸੀਂ ਕਿਸੇ ਤੇ ਕੋਈ ਪਾਰਟੀ ਤੇ ਕਿਸੇ ਤੇ ਨਿੱਜੀ ਦੋਸ਼ ਨਹੀਂ ਲਾਉਂਦੇ, ਕਿ ਅਸੀਂ ਨਿੱਜੀ ਕਿਸੇ ਦੇ ਖਿਲਾਫ ਐਕਸ਼ਨ ਨਹੀਂ ਲੈ ਰਹੇ। ਅਸੀਂ ਕਹਿੰਦੇ ਕਿ ਆਓ ਪਾਰਟੀ 'ਚ ਬੈਠੋ, ਜੇ ਤੱਕ ਪਾਰਟੀ 'ਚ ਕਿਸੇ ਨੂੰ ਬੋਲਣ ਦਾ ਹੱਕ ਨਹੀਂ ਤਾਂ ਕਹਿ ਸਕਦੇ ਹੋ। ਜੇ ਪਾਰਟੀ 'ਚ 5-5 ਘੰਟੇ ਬਹਿਸਾਂ ਹੁੰਦੀਆਂ ਨੇ, ਬਹਿਸ ਹੋਣ ਤੋਂ ਬਾਅਦ ਯੂਨੈਨੀਮਸਲੀ ਮਤੇ ਪਾਸ ਹੁੰਦੇ ਨੇ, ਤੇ ਫਿਰ ਉਸ ਤੋਂ ਬਾਅਦ ਜਾਂ ਇੱਕ ਪਾਸੇ ਦੋ ਬੰਦੇ, ਇੱਕ ਪਾਸੇ 40 ਬੰਦੇ ਆ, ਤੇ ਫਿਰ ਜੇ ਦੋ ਬੰਦੇ ਕਹਿੰਦੇ ਜੋ ਮੈਂ ਕਹਿਣਾ, ਫਿਰ ਉਹ ਗੱਲਾਂ ਤਾਂ ਵਾਜਬ ਨਹੀਂ। ਇਸ ਕਰਕੇ ਅੱਜ ਜਿਹੜੇ ਇਹ ਮਤੇ ਪੈ ਰਹੇ ਨੇ, ਮੈਂ ਉਹਨਾਂ 'ਚ ਕੁਛ ਨਹੀਂ ਕਹਿਣਾ ਚਾਹੁੰਦਾ। ਠੀਕ ਹੈ, ਇੰਡੀਪੈਂਡੈਂਟ ਹੈ, ਲੋਕ ਰਾਜ ਹੈ, ਕੋਈ ਕਰੀ ਜਾਵੇ ਜੋ ਮਰਜ਼ੀ ਹੈ ਕਰੀ ਜਾਵੇ, ਲੇਕਿਨ ਅਕਾਲੀ ਪਾਰਟੀ ਅੱਜ ਆਪਦੇ ਸਟੈਂਡ ਤੇ ਕਾਇਮ ਹੈ। ਸਾਡਾ ਇਕੱਲਾ ਵੋਟਾਂ ਦਾ ਤਅੱਲਕ ਨਹੀਂ। ਤੋ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਮੈਂ ਕਹਿਣਾ ਚਾਹੁੰਦਾ ਕਿ ਕੋਈ ਬੀਜੇਪੀ ਨਾਲ ਅੱਜ ਨਹੀਂ ਨਾ ਕੱਲ੍ਹ ਸਾਡਾ ਸਮਝੌਤਾ ਹੋ ਨਹੀਂ ਸਕਦਾ। ਇਹ ਅਸੀਂ ਇੱਕ ਵਾਰੀ ਨਹੀਂ, ਵਾਰ-ਵਾਰ ਕਹਿ ਦਿੰਦੇ ਹਾਂ ਕਿ ਗੱਲਾਂ ਖਤਮ ਨੇ।
ਭੁੰਦੜ ਸਾਹਿਬ, ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਗੇ ਔਰ ਜਿਨ੍ਹਾਂ ਨੇ ਇਹ ਮਤਾ ਪਾਇਆ, ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ?
ਕਿ
ਉਹਨਾਂ ਦੇ ਉੱਤੇ ਕੋਈ ਐਕਸ਼ਨ ਹੋਏਗਾ?
ਪਹਿਲਾਂ ਇਹਨਾਂ ਨੂੰ ਕੰਪਲੀਟ ਤਾਂ ਕਰ ਲੈਣ ਦਿਓ।
ਇੱਕ ਮਿੰਟ, ਮੈਂ ਤੇ ਵਿੱਚ ਜਵਾਬ ਤੁਹਾਡਾ ਦੇ ਦੇਣਾ ਕੋਈ। ਉਸ ਤੋਂ ਬਾਅਦ ਕੱਚ ਕੀ ਰਹਿ ਗਿਆ? ਜਿਹੜੇ 99% ਬੰਦਿਆਂ ਨੇ ਕਹਿਤਾ ਬਲਵਿੰਦਰ ਕੌਣ ਹੈ ਇਕੱਲਾ? ਬਲਵਿੰਦਰ ਕੋਈ ਚੀਜ਼ ਨਹੀਂ, ਪਾਰਟੀ ਚੀਜ਼ ਹੈ, ਇੱਕ ਬੰਦਾ ਕੋਈ ਚੀਜ਼ ਨਹੀਂ ਹੁੰਦਾ। ਇਹ ਠੀਕ ਹੈ ਕੋਈ ਉਮਰ ਨਾਲ 4 ਸਾਲ ਵੱਡਾ, ਕੋਈ ਛੋਟਾ ਹੈ, ਕਿਸੇ ਨੂੰ ਲੰਬੇ ਉਮਰ ਨਾਲ ਪੋਜੀਸ਼ਨ, ਜਿਵੇਂ ਤੁਸੀਂ ਸੀਨੀਅਰ ਜੂਨੀਅਰ ਹੋ ਜਾਂਦੇ, ਅਸੀਂ ਹੋ ਜਾਂਦੇ ਹਾਂ, ਲੇਕਿਨ ਅਖੀਰ ਤਾਂ ਸਾਰੀ ਇੱਕ ਪਾਰਟੀ ਹੈ। ਜੇ ਪਾਰਟੀ ਦੇ 99% ਬੰਦੇ ਆ ਕੇ, ਭਾਵੇਂ ਉਹ ਜ਼ਿਲ੍ਹਾ ਜਥੇਦਾਰ ਹੈ, ਭਾਵੇਂ ਉਹ ਕੋਰ ਕਮੇਟੀ ਹੈ, ਭਾਵੇਂ ਉਹ ਵਰਕਿੰਗ ਕਮੇਟੀ ਹੈ, ਤੇ ਭਾਵੇਂ ਉਹ ਤੁਹਾਡੇ MLA, ex MLA ਹੈ, ਜਿਹੜੇ 99% ਬੰਦੇ ਕਹਿੰਦੇ ਜੀ ਅਸੀਂ ਤੁਹਾਨੂੰ ਰੱਖਣਾ, ਫਿਰ ਬਲਵਿੰਦਰ ਕੌਣ ਆ ਇਕੱਲਾ? ਬਲਵਿੰਦਰ ਇਕੱਲਾ ਕੋਈ ਚੀਜ਼ ਨਹੀਂ। ਇਸ ਕਰਕੇ ਮੈਂ ਅੱਜ ਕਹਿਣਾ ਚਾਹੁੰਦਾ ਸਾਰੇ ਮੇਰੇ ਭਰਾਵਾਂ ਨੂੰ, ਅਸੀਂ ਕਿਸੇ ਨੂੰ ਕੱਢਣ ਕੁੱਢਣ ਨਹੀਂ ਜਾਣਦੇ, ਨਾ ਅਸੀਂ ਕੱਢਣ। ਜਿੰਨਾ ਚਿਰ ਬਲਵਿੰਦਰ ਬੈਠਾ ਮੇਰੇ ਨਾਲ ਗਰੇਵਾਲ ਸਾਹਿਬ ਬੈਠੇ ਹੈ, ਰਾਣੀ ਕੇ ਅੱਜ ਹੈ ਨਹੀਂ, ਚੀਮਾ ਸਾਹਿਬ ਹੈ, ਚੀਮਾ ਸਾਹਿਬ ਨਹੀਂ।
ਇਹ ਹਲੇ ਨਹੀਂ ਕਹਿ ਸਕਦੇ ਜੀ, ਕਮੇਟੀ ਹੈ, ਜੁਡੀਸ਼ੀਅਲ ਹੈ।
ਮੈਂ ਕਹਿਣਾ ਕਿ ਨਹੀਂ, ਕੋਈ ਸਾਡੀ ਕੋਈ ਮਨਸ਼ਾ ਨਹੀਂ ਕਿਸੇ ਨੂੰ। ਜਿਹੜਾ ਆਪਣੀ ਆਪ ਨਿਕਲਣਾ ਚਾਹੁੰਦਾ ਅਸੀਂ ਰੋਕ ਨਹੀਂ ਸਕਦੇ ਕਿਸੇ ਨੂੰ। ਜਿਹੜਾ ਪਾਰਟੀ 'ਚ ਬਾਹਰ ਜਾ ਕੇ ਬੋਲਦਾ ਉਹ ਅੰਦਰ ਰਹਿ ਕਿੱਥੇ ਗਿਆ? ਸਾਨੂੰ ਕੀ ਲੋੜ ਹੈ ਕਿ ਕਾਰਵਾਈ ਕਰਨ ਦੀ? ਲੋਕ ਦੇ ਪਬਲਿਕ ਦੇਖੇਗੀ ਕੀ ਕਰਦੇ। ਅਸੀਂ ਤਾਂ ਕਹਿਣਾ ਪਾਰਟੀ ਤਕੜੀ ਕਰੀਏ। ਮੈਂ ਅੱਜ ਵੀ ਕਹਿਣਾ, ਮੈਂ ਅੱਜ ਵੀ ਅਪੀਲ ਕਰਦਾ ਕਿ ਆਓ ਇਹ ਗੱਲਾਂ ਵਿੱਚ ਬਹਿ ਕੇ ਕਰੋ, ਜਿਹਨੇ ਕਰਨੀ ਹੈ ਵਿੱਚ ਬੈਠ ਕੇ ਕਰੋ, ਵਿੱਚ ਬੈਠ ਕੇ ਦੇਖਦਾ ਕਿੱਧਰ ਮੈਜੋਰਟੀ ਰਾਏ ਹੁੰਦੀ ਹੈ। ਤੇ ਮੈਂ ਕਹਿਣਾ ਮੈਜੋਰਟੀ ਨਹੀਂ, ਤੁਸੀਂ ਕੁਛ ਬੰਦੇ ਕੋਈ 40% 50% ਹੀ ਹੋਣ। ਹੁਣ ਜੇ 2 ਜਾਂ 4 ਬੰਦੇ ਕਹਿਣਗੇ, ਇਹਦੇ ਨਾਲ ਨਹੀਂ ਹੁੰਦੀ। ਕਦੇ ਪਾਰਟੀਆਂ ਜਿੱਤਣ ਹਾਰਨ ਸਾਡੇ ਸਾਹਮਣੇ ਨਹੀਂ, ਅਕਾਲੀ ਦਲ ਦੇ ਸਾਹਮਣੇ ਸਵਾਲ ਹੀ ਨਹੀਂ ਪੈਦਾ ਹੁੰਦਾ। ਅਕਾਲੀ ਦਲ ਉਦੋਂ ਅਕਾਲੀ ਦਲ ਕਹਾ ਨਹੀਂ ਸਕੇਗਾ ਜਿੱਦਣ ਆਪਣੇ ਇਸ਼ੂ ਛੱਡ ਕੇ ਇਕੱਲੇ ਵੋਟਾਂ ਮਗਰ ਲੱਗ ਗਿਆ। ਇਸ ਕਰਕੇ ਅਕਾਲੀ ਦਲ ਦੇ ਸਾਹਮਣੇ ਜੋ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਪਾਰਟੀ ਬਣਾਈ ਹੈ, ਉਹ ਪਾਰਟੀ ਦੇ ਜਿਹੜੇ ਸਾਡੇ ਅਸੂਲ, ਸਾਡੇ ਇਸ਼ੂ ਨੇ, ਜਿਨ੍ਹਾਂ ਇਸ਼ੂਆਂ ਤੇ ਅਸੀਂ ਧਰਮ ਦੀ ਗੱਲ ਕਰਦੇ ਹਾਂ ਜਾਂ ਸੂਬੇ ਦੇ ਫੈਡਰਲ ਪਾਵਰ ਦੀ ਗੱਲ ਕਰਦੇ ਹਾਂ ਜਾਂ ਮਿਨੋਰਟੀ ਦੀਆਂ ਗੱਲਾਂ ਕਰਦੇ ਹਾਂ ਜਾਂ ਅਸੀਂ ਹੋਰ ਸੂਬੇ ਦੇ ਜੋ ਸਾਡੇ ਮਸਲੇ ਨੇ ਪੰਜਾਬ ਦੇ, ਪੰਜਾਬੀਆਂ ਦੇ, ਕਿਤੇ ਅਸੀਂ ਕਿਸੇ ਗੱਲ ਤੋਂ ਪਿੱਛੇ। ਅੱਜ ਐਮਰਜੈਂਸੀ ਦਾ ਸਮਾਂ, ਕੁਦਰਤੀ ਉਹ ਇੱਕ ਦੋਨਾਂ ਦਾ ਇਨਸੀਡੈਂਟ ਇਕੱਠਾ ਹੋ ਗਿਆ ਅੱਜ ਇਸ ਮੀਟਿੰਗ ਦਾ ਵੀ, ਅੱਜ ਉਹਦਾ 50 ਸਾਲਾਂ ਦੀ ਹੈ। ਮੈਂ ਤਾਂ ਗਵਾਹ ਮੈਂ ਗਵਾਹ ਇਸ ਚੀਜ਼ ਦਾ, ਜਿਹੜੀ ਮੀਟਿੰਗ ਸਾਡਾ ਫੈਸਲਾ ਹੋਇਆ, ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਹੋ ਰਹੀ ਸੀ ਦਿੱਲੀ। ਜਦੋਂ ਇੱਕਦਮ ਐਮਰਜੈਂਸੀ ਲੱਗੀ, ਸਾਰਾ ਹਿੰਦੁਸਤਾਨ ਦੇ ਲੀਡਰਸ਼ਿਪ ਫੜ ਲਏ ਗਏ। ਤੁਸੀਂ ਤਾਂ ਬਹੁਤ ਛੋਟੇ ਹੋ, ਕੋਈ ਹੁਣ ਜਿਹੜਾ 40 ਸਾਲ ਤੋਂ ਉੱਪਰ ਹੈ, 50 ਸਾਲ ਤੋਂ, ਉਸ ਨੂੰ ਪਤਾ ਹੋਊ ਇਹਨਾਂ ਗੱਲਾਂ ਦਾ, ਦੂਜਿਆਂ ਨੂੰ ਛੋਟਿਆਂ ਨੂੰ ਤੁਹਾਨੂੰ ਪਤਾ ਨਹੀਂ ਹੋਣਾ। ਮੈਂ ਗਵਾਹ, ਮੈਂ ਐਮਐਲਏ ਸੀ ਉਦੋਂ 1972 ਚ, ਜਦੋਂ 75 ਚ ਐਮਰਜੈਂਸੀ ਲੱਗੀ ਹੈ, ਪਹਿਲੀ ਵਾਰ ਬਣਿਆ। 70 ਚ ਮੈਂ ਪਹਿਲੀ ਜੇਲ੍ਹ ਕੱਟੀ ਹੈ ਦਿੱਲੀ ਦੇ ਵਿੱਚ, ਦਿੱਲੀ ਮੋਰਚੇ ਜਿਹੜਾ ਡੀਜੀਪੀਸੀ ਬਣੀ ਹੋਈ ਹੈ, ਸੰਤ ਬਾਬਾ ਫਤਿਹ ਸਿੰਘ, ਪਹਿਲਾ ਜਥਾ, ਪਹਿਲਾ ਬੰਦਾ ਮੈਂ ਐਂਟਰ ਕੀਤਾ ਸੀ। ਸੰਤ ਜੀ ਨੂੰ ਹੁਕਮ ਕਰ ਰਹੇ ਸੀ, ਮੇਰੇ ਨਾਲ 100 ਬੰਦਾ ਅੰਦਰ ਗਿਆ ਸੀ। ਇਸ ਕਰਕੇ ਉਹ ਜਦੋਂ ਐਮਰਜੈਂਸੀ ਲੱਗੀ ਤਾਂ ਬਾਕੀ ਸਾਰੀ ਲੀਡਰਸ਼ਿਪ ਫੜ ਲਈ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਉਸ ਮੀਟਿੰਗ 'ਚ ਗਏ ਹੋਏ ਸੀ, ਲੇਕਿਨ ਫੜੇ ਨਹੀਂ ਦੋਨੇ। ਆ ਗਏ ਪੰਜਾਬ 'ਚ। ਅਸੀਂ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਬਰਨਾਲਾ ਸਾਹਿਬ, ਬਲਵੰਤ ਸਿੰਘ ਸਰਦਾਰ, ਜਸਵਿੰਦਰ ਬਰਾੜ ਪਹਿਲੀ ਵਾਰ ਐਮਐਲਏ ਬਣਿਆ ਸੀ, ਮੈਥੋਂ ਉਮਰ 'ਚ ਵੱਡਾ ਸੀ, ਬਰਾੜ ਸਾਹਿਬ ਦਾ ਪਿਤਾ। ਮੈਂ, ਆਤਮਾ ਸੋਂ ਤੁਲਸਾ ਪ੍ਰਧਾਨ ਸੀ, ਜਗਦੇਵ ਸਿੰਘ ਤਲਵੰਡੀ, ਅਸੀਂ 8-9 ਜਾਣੇ ਬੈਠੇ ਸੀ। ਕੀ ਕਰਨਾ ਚਾਹੀਦਾ? ਮੈਂ ਨਾਂ ਨਹੀਂ ਲੈਂਦਾ, ਮੈਂ ਕਿਸੇ ਚੀਜ਼ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਤਿਹਾਸ ਕਈ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ, ਜੋ ਕੋਈ ਲਿਖਾਰੀ ਹੈ ਲਿਖੀ ਜਾਵੇ, ਲੇਕਿਨ ਮੈਂ ਆਪਣੇ ਮੂੰਹ ਚੋਂ ਇਹ ਗੱਲਾਂ ਨਹੀਂ ਕਹਿਣੀਆਂ ਚਾਹੁੰਦਾ। ਬਹੁਤੀ ਰਾਏ ਸੀ ਕਿ ਇਹ ਐਮਰਜੈਂਸੀ ਦੇ ਖਿਲਾਫ ਆਪਾਂ ਨੂੰ ਫੜਿਆ ਨਹੀਂ, ਹਿੰਦੁਸਤਾਨ ਦੀ ਲੜਾਈ, ਆਪਾਂ ਕਿਉਂ ਮੱਲੋ ਮੱਲੀ ਇਸ 'ਚ ਫਸਦੇ ਹਾਂ। ਜਦੋਂ ਕਿ ਇੰਦਰਾ ਗਾਂਧੀ ਵੱਲੋਂ ਆਫਰ ਆ ਰਹੀ ਸੀ ਕਿ ਸਾਰੀਆਂ ਮੰਗਾਂ ਮਨਾ ਲਓ, ਤੁਸੀਂ ਦਖਲ ਨਾ ਦਿਓ, ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਇਹ ਲੜਾਈ ਦੇਸ਼ ਦੀ ਗੁਲਾਮੀ ਦੀ ਲੜਾਈ ਹੈ, ਇਹ ਲੜਾਈ ਮੰਗਾਂ ਦੀ ਲੜਾਈ ਨਹੀਂ। ਮੇਰੀ ਬੇਨਤੀ ਹੈ ਸਾਰੀ ਪਾਰਟੀ ਨੂੰ ਕਿ ਐਉਂ ਕਰੋ, ਜੇ ਸਾਰੀ ਪਾਰਟੀ ਨੇ ਜਿਹੜਾ ਮੈਨੂੰ ਇਕੱਲੇ ਨੂੰ ਇਜਾਜ਼ਤ ਦੇ ਦਿਓ, ਮੈਂ ਕਿਉਂਕਿ ਮੁੱਖ ਮੰਤਰੀ ਬਣ ਚੁੱਕਿਆ ਪਹਿਲਾਂ ਤੇ ਮੈਂ ਮੁੱਖ ਸੇਵਾਦਾਰ ਰਿਹਾ, ਇਸ ਕਰਕੇ ਮੈਨੂੰ ਇਕੱਲੇ ਨੂੰ ਇਜਾਜ਼ਤ ਦਿਓ ਕਿ ਮੈਂ ਐਜ਼ ਸਿੰਬਲ ਸਿੱਖ ਕਮਿਊਨਿਟੀ ਮੈਂ ਇਸ ਤੇ ਗ੍ਰਿਫਤਾਰੀ ਦੇ ਦਿਆਂ। 2-3 ਘੰਟੇ ਬਹਿਸ ਹੋਈ। ਅਖੀਰ ਬਹਿਸ ਤੋਂ ਬਾਅਦ ਜਦੋਂ ਇਹ ਗੱਲ ਕਹੀ ਤਾਂ ਵਿੱਚੋਂ ਕੁਝ ਬੰਦਿਆਂ ਨੇ ਕਿਹਾ ਕਿ ਫੇਰ ਜੇ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਵੀ ਜਾਂਦਾ, ਜਿਵੇਂ ਕਈ ਵਾਰੀ ਉਹ ਬਰਾਬਰ ਦੇ ਹਾਣੀ ਸੀ, ਮੈਂ ਤਾਂ ਬਹੁਤ ਛੋਟਾ ਸੀ ਉਮਰ 'ਚ ਅਜੇ, ਇਹ 75 ਦੀਆਂ ਗੱਲਾਂ ਨੇ, 72 'ਚ ਮੈਂ ਐਮਐਲਏ ਬਣਿਆ ਸੀ। ਤਾਂ ਕੁਝ ਬੰਦਿਆਂ ਨੇ ਕਿਹਾ ਜਦੋਂ ਉਹਦੇ ਹਾਣੀ ਸੀ, ਕਿ ਯਾਰ ਜਾਂਦਾ ਜਾਣ ਦਿਓ, ਡਿੱਗਣ ਦਿਓ ਖੂਹ 'ਚ। ਲਫ਼ਜ਼ ਇਹ ਵਰਤਿਆ ਸੀ ਉਸ ਵੇਲੇ, ਕਿਉਂਕਿ ਪਤਾ ਨਹੀਂ ਸੀ ਕਿਸੇ ਨੂੰ ਐਮਰਜੈਂਸੀ ਟੁੱਟ ਜੂਗੀ। ਉਹ ਕਹਿੰਦੇ ਸਾਈਬੇਰੀਆ ਦੀਆਂ ਜੇਲ੍ਹਾਂ ਰਸ਼ੀਆ ਦੀਆਂ ਮੁੜ ਕੇ ਕੱਢਦੇ ਨਹੀਂ, ਉੱਥੋਂ ਮਰਿਆ ਹੀ ਨਿਕਲਦਾ ਬੰਦਾ। ਤਾਂ ਹੋ ਗਿਆ ਫੈਸਲਾ, ਫੈਸਲਾ ਹੋ ਗਿਆ ਤਾਂ ਫਿਰ ਉਹਨਾਂ ਦੇ ਨਾਲ ਕੁਝ ਬੰਦਿਆਂ ਨੇ ਕਿਹਾ ਅਸੀਂ ਵੀ ਜਾਵਾਂਗੇ। ਤਾਂ ਅਸੀਂ ਪੰਜ ਪੰਜ ਬੰਦਿਆਂ ਦੇ ਜਥੇ ਦੀ ਅਸੀਂ ਉਹ ਫੈਸਲਾ ਕੀਤਾ। ਇਹ ਮੈਂ ਗੱਲ ਕਿਉਂ ਕਹਿ ਰਿਹਾ? ਇਹ ਮੈਂ ਗੱਲ ਤਾਂ ਕਹਿ ਰਿਹਾ ਅੱਜ ਦੇ ਇਨਸੀਡੈਂਟ ਦੇ ਨਾਲ ਕਿ ਜੇ ਸਾਡੇ ਸਾਹਮਣੇ ਇਕੱਲਾ ਰਾਜ ਭਾਗ ਹੋਵੇ, ਸਾਨੂੰ ਰਾਜ ਭਾਗ ਮਿਲਦਾ ਸੀ ਤਾਂ ਅੰਨ੍ਹੇ ਖੂਹ ਛਾਲ ਨਹੀਂ ਸੀ ਮਾਰਦੀ ਪਾਰਟੀ, ਲੇਕਿਨ ਅਸੀਂ ਗ੍ਰਿਫਤਾਰੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਓਪਨ 4 ਮਹੀਨੇ ਅਸੀਂ ਕੀਤਾ, ਫਿਰ ਸੰਤ ਲੌਂਗੋਵਾਲ ਜਾ ਕੇ ਤੁਰ ਸਾਹਿਬ ਤੋਂ ਬਾਅਦ ਫਿਰ ਪਹਿਲੀ ਗ੍ਰਿਫਤਾਰੀ 180 ਬੰਦਿਆਂ ਨਾਲ ਮੈਂ ਬਾਹਰ ਜ਼ਿਲ੍ਹੇ ਜਾ ਕੇ ਓਪਨਲੀ ਦਿੱਤੀ, ਜਿਹੜੀ ਪਹਿਲਾਂ ਓਪਨਲੀ ਸੀ ਫੜ ਲੈਂਦੇ ਸੀ। ਮੈਂ ਛੁਪ ਕੇ ਗਿਆ, ਹਰਿਆਣੇ 'ਚ ਬੈਠਾ, ਬੰਦੇ ਇਕੱਠੇ ਕੀਤੇ, ਮਾਨਸਾ ਜਾ ਕੇ 180 ਬੰਦਾ ਲਗਿਆ, ਬੱਸਾਂ ਤੇ, ਕੋਈ ਕਾਸੇ ਤੇ ਗਿਆ, ਮੋਟਰਸਾਈਕਲ ਤੇ, ਗ੍ਰਿਫਤਾਰੀ ਤੇ, ਲੇਕਿਨ ਪੰਜ ਹੀ ਮੇਰੇ ਨਾਲ ਰੱਖੇ, ਮੈਂ ਬਠਿੰਡਾ ਜੇਲ੍ਹ 'ਚ ਰਿਹਾ। ਇਹ ਕਿਉਂ ਮੈਂ ਗੱਲ ਕੀਤੀ? ਮੈਂ ਤਾਂ ਕੀਤੀ ਕਿ ਅਕਾਲੀ ਪਾਰਟੀ ਇੱਕ ਸਿਧਾਂਤਕ ਪਾਰਟੀ ਹੈ, ਅਸੂਲਾਂ ਤੇ ਪਹਿਰਾ ਦੇਣ ਵਾਲੀ ਪਾਰਟੀ ਹੈ। ਜੇ ਉਸ ਵੇਲੇ ਮੌਤ ਦੇ ਖੂਹ ਚੋਂ ਜਦੋਂ ਸਾਰਾ ਹਿੰਦੁਸਤਾਨ ਸੌਂ ਗਿਆ ਸੀ, ਉਸ ਵੇਲੇ ਅਕਾਲੀ ਪਾਰਟੀ ਨੇ ਆਪਣੇ ਅਸੂਲ ਨਹੀਂ ਛੱਡੇ। ਅੱਜ ਉਹਦੀ ਜਿਹੜੀ ਵਾਰਸ ਪਾਰਟੀ ਹੈ, ਛੋਟੇ ਆ ਵੱਡੇ ਆ, ਲੇਕਿਨ ਅੱਜ ਸਾਡਾ ਫਰਜ਼ ਬਣਦਾ ਕਿ ਉਹਨਾਂ ਬਜ਼ੁਰਗਾਂ ਦੇ ਅਸੂਲਾਂ ਤੇ ਪਹਿਰਾ ਦੇ, ਇਕੱਲਾ ਰਾਜ ਭਾਗ ਨਾ ਦੇਖੀਏ, ਅਸੂਲ ਦੇਖੀਏ ਕਿ ਪੰਜਾਬ, ਪੰਜਾਬੀਅਤ, ਸਿੱਖ ਧਰਮ, ਸਿੱਖ ਕੌਮ ਔਰ ਸਾਡੇ ਜੋ ਸਿੱਖ ਕੌਮ ਦੇ ਮਸਲੇ ਨੇ, ਅਸੀਂ ਉਹਨਾਂ ਮਸਲੇ ਤੇ ਲੜਾਈ ਲੜੀਏ। ਜੇ ਉਹ ਮਸਲੇ ਹੱਲ ਨਹੀਂ ਹੁੰਦੇ, ਇਕੱਲਾ ਰਾਜ ਭਾਗ ਸਾਡੇ ਵਾਸਤੇ ਕੋਈ ਬਹੁਤਾ ਮਾਅਨੇ ਨਹੀਂ ਰੱਖਦਾ। ਗੁਰੂ ਕਿਰਪਾ ਕਰੂ, ਰਾਜ ਵੀ ਆਉਣਗੇ। ਰਾਜ ਆਉਂਦੇ ਜੇ ਬੰਦਾ ਲੜਦਾ ਹੈ, ਸ਼ਕਤੀ ਨਾਲ ਦਿਖਾਉਂਦਾ ਹੈ। ਜੇ ਨੀਵੀਂ ਪਾ ਕੇ ਬਹਿ ਜਾਂਦਾ, ਫਿਰ ਰਾਜ ਵੀ ਨਹੀਂ ਮਿਲਦੇ ਤੇ ਸਿਰ ਵੀ ਵੱਢਿਆ ਜਾਂਦਾ। ਇਸ ਕਰਕੇ ਮੈਂ ਅੱਜ ਇੰਨੀ ਗੱਲ ਕਹਿ ਕੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਆਪਦੇ ਅਸੂਲਾਂ ਤੇ ਦ੍ਰਿੜ ਹਾਂ, ਅਸੀਂ ਉਹਨਾਂ ਅਸੂਲਾਂ ਤੇ ਪਹਿਰਾ ਦੇ ਕੇ ਸਾਰੀ ਪਾਰਟੀ ਚੱਲ ਰਹੀ ਹੈ। ਮੈਂ ਪ੍ਰਧਾਨ ਨੂੰ ਸ਼ਾਬਾਸ਼ੀ ਦਿੰਦਾ ਕਿ ਪ੍ਰਧਾਨ ਨੇ ਝੁੱਕ ਕੇ ਫੈਸਲਾ ਨਹੀਂ ਕੀਤਾ, ਕੱਲੀਆਂ ਵੋਟਾਂ ਪਿੱਛੇ ਨਹੀਂ ਕਿਹਾ ਕਿ ਨਹੀਂ, ਜੋ ਤਕਲੀਫ ਆਉਂਦੀ ਆਵੇ, ਲੇਕਿਨ ਮੈਂ ਕੌਮ ਦੇ ਸਿਧਾਂਤ ਤੋਂ ਪਿੱਛੇ ਨਹੀਂ ਹਟਾਂਗਾ, ਮੈਂ ਕੌਮ ਨੂੰ ਪਿੱਛਾ ਨਹੀਂ ਦੇਵਾਂਗਾ। ਅੱਜ ਸਾਰੀ ਪਾਰਟੀ ਨੇ ਇਸੇ ਕਰਕੇ ਤਾਰੀਫ ਕੀਤੀ ਹੈ, ਮਤੇ 'ਚ ਵੀ ਕੀਤੀ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ।